ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਰੇਟ ਇਸ ਵਾਰ ਜੋ ਪਹਿਲੇ ਨਾਲੋਂ ਤਾਂ ਤੇਜ਼ੀ ਦਿਖ ਰਹੀ ਹੈ, ਪਰ ਜੋ ਪਿਛਲੇ ਸਾਲ ਵਾਲੇ ਜੋ ਰੇਟ ਨੇ ਉਹ ਕਿਸਾਨਾਂ ਨੂੰ ਇਸ ਵਾਰ ਨਹੀਂ ਮਿਲਣੇ। ਤੇ ਉਹ ਰੇਟਾਂ ਦੇ ਚਾਅ ਵਿੱਚ ਜੇ ਕਿਸਾਨ ਵੀਰ ਆਪਦਾ ਝੋਨਾ ਸਟੋਰ ਕਰਨ ਦੀ ਸੋਚ ਰਹੇ ਨੇ, ਤਾਂ ਉਹ ਰੇਟਾਂ ਦੇ ਖੁਆਬ 'ਚ ਝੋਨਾ ਆਪਦਾ ਸਟੋਰ ਨਾ ਕਰਿਓ। ਤੇਜ਼ੀ ਪਹਿਲੇ ਨਾਲੋਂ ਤਾਂ ਮੰਡੀਆਂ ਦੇ ਵਿੱਚ ਹੈ, ਪਰ ਇੰਨੀ ਤੂਫਾਨੀ ਤੇਜ਼ੀ ਵੀ ਮੰਡੀਆਂ ਦੇ ਵਿੱਚ ਵੇਖਣ ਨੂੰ ਨਹੀਂ ਮਿਲ ਰਹੀ। ਸੋ ਵੱਧ ਤੋਂ ਵੱਧ 200-300 ਰੁਪਏ ਦੀ ਤੇਜ਼ੀ ਹੋਰ ਦੇਖਣ ਨੂੰ ਮੰਡੀ ਦੇ ਵਿੱਚ ਮਿਲ ਸਕਦੀ ਹੈ। ਇਸ ਤੋਂ ਜ਼ਿਆਦਾ ਜਿਵੇਂ ਪਿਛਲੇ ਸਾਲ ਜੋ ਰੇਟ ਸੀ 5000 ਦੇ ਆਂਕੜੇ ਵੀ ਛੂਹ ਗਏ ਸੀ, ਪਰ ਇਸ ਵਾਰ ਉਹ ਉਮੀਦ ਤੇ ਉਹ ਤੇਜ਼ੀ ਵਾਲਾ ਮੋੜ ਮੰਡੀ ਦੇ ਵਿੱਚ ਨਹੀਂ ਦਿਖ ਰਿਹਾ। ਸੋ ਕਿਸਾਨ ਵੀਰ ਆਪਦਾ ਸੋਚ ਸਮਝ ਕੇ ਹੀ ਝੋਨਾ ਰੱਖਣ ਤੇ ਐਡੀ ਜ਼ਿਆਦਾ ਤੇਜ਼ੀ ਮੰਡੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਦੇਖੀ ਜਾ ਸਕਦੀ। ਸੋ ਪਿਛਲੇ ਸਾਲ ਵਾਲੇ ਜੋ ਚਾਅ ਦੇ ਹਿਸਾਬ ਨਾਲ ਜਾਂ ਰੇਟਾਂ ਦੇ ਹਿਸਾਬ ਨਾਲ ਇਸ ਸਾਲ ਜੋ ਸਟੋਰ ਕਰਕੇ ਆਪਦਾ ਨਾ ਬਹਿ ਜਿਓ। ਸੋ ਮੰਡੀ ਦੇ ਅਨੁਸਾਰ, ਰੇਟਾਂ ਦੇ ਅਨੁਸਾਰ ਮਾਹੌਲ ਦੇਖ ਕੇ ਆਪਦਾ ਕੁਛ ਨਾਲ ਦੀ ਨਾਲ ਤੇ ਕੁਛ ਝੋਨਾ ਸਟੋਰ ਕਰਕੇ ਬੈਲੈਂਸ ਬਣਾ ਕੇ ਜੇ ਸਟੋਰ ਵੀ ਕਰਨਾ ਤਾਂ ਪ੍ਰੋਪਰ ਬੈਲੈਂਸ ਬਣਾ ਕੇ ਆਪਦੇ ਝੋਨੇ ਦਾ ਸਟੋਰ ਇਸ ਵਾਰ ਕਰਿਓ। ਇੰਨੀ ਜ਼ਿਆਦਾ ਤੂਫਾਨੀ ਤੇਜ਼ੀ ਦੀ ਇਸ ਵਾਰ ਉਮੀਦ ਨਹੀਂ ਹੈਗੀ। ਸੋ ਹੁਣ ਜੋ ਮੰਡੀਆਂ ਦੇ ਵਿੱਚ ਰੇਟ ਚੱਲ ਰਹੇ ਨੇ ਉਹਨਾਂ ਦੇ ਉੱਪਰ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸੁਨਾਮ ਮੰਡੀ ਦੀ। ਇੱਥੇ 1509 ਕੰਬਾਈਨ ਵਾਲਾ 3360 ਰੁਪਏ, 1692 3350 ਰੁਪਏ, 1847 3070, 1121 3975, 1885 3650, 1718 ਕੰਬਾਈਨ ਵਾਲਾ 3575, 1401 3530, 1886 3425, P7 ਝੋਨਾ 2430 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਪਾਤੜਾਂ ਮੰਡੀ ਪੰਜਾਬ ਦੀ, ਇੱਥੇ 1509 ਕੰਬਾਈਨ ਵਾਲਾ 3320 ਰੁਪਏ, 1847 3050 ਰੁਪਏ, 1121 3740 ਰੁਪਏ, 1718 ਕੰਬਾਈਨ ਵਾਲਾ 3600 ਰੁਪਏ, 1718 ਹੱਥ ਵਾਲਾ 3740 ਰੁਪਏ, 1885 ਹੱਥ ਵਾਲਾ 3700 ਰੁਪਏ, 1401 3560 ਰੁਪਏ, P7 combine ਵਾਲਾ 3400 ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਝੱਜਰ ਮੰਡੀ ਦੀ। ਇੱਥੇ 1509 ਹੱਥ ਵਾਲਾ 3230 ਰੁਪਏ, 1509 ਕੰਬਾਈਨ ਵਾਲਾ 2821 ਰੁਪਏ, 1718 ਹੱਥ ਵਾਲਾ 3881 ਰੁਪਏ, 1718 ਕੰਬਾਈਨ ਵਾਲਾ 3315 ਰੁਪਏ, 1847 2751 ਰੁਪਏ, 1121 4380 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਚੀਕਾ ਮੰਡੀ 1718 ਹੱਥ ਵਾਲਾ 3800 ਰੁਪਏ, 1121 3950 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਅੰਮ੍ਰਿਤਸਰ ਸਾਹਿਬ ਮੰਡੀ 1509 ਕੰਬਾਈਨ ਵਾਲਾ 3150 ਰੁਪਏ, 1718 3550 ਰੁਪਏ, 17-18 ਹੱਥ ਵਾਲਾ 3880 ਰੁਪਏ, 11-21 ਕੰਬਾਈਨ ਵਾਲਾ 4200 ਰੁਪਏ, 11-21 ਹੱਥ ਵਾਲਾ 4286 ਰੁਪਏ, P7 3300 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਬੁਢਲਾਡਾ ਮੰਡੀ 1885 ਕੰਬਾਈਨ ਵਾਲਾ 3641 ਰੁਪਏ, 17-18 3570 ਰੁਪਏ, 1509 ਕੰਬਾਈਨ ਵਾਲਾ 3310 ਰੁਪਏ, 1886 3380 ਰੁਪਏ, 1401 3460 ਰੁਪਏ, 1847 ਕੰਬਾਈਨ ਵਾਲਾ 3000 ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸਮਾਣਾ ਮੰਡੀ ਦੀ। 1509 ਕੰਬਾਈਨ ਵਾਲਾ 3250 ਰੁਪਏ, 1847 ਕੰਬਾਈਨ ਵਾਲਾ 2950 ਰੁਪਏ, 1121 4000 ਰੁਪਏ, 1718 3700 ਰੁਪਏ, 1401 3570 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਆ। ਐਲਨਾਬਾਦ ਮੰਡੀ 1847 ਕੰਬਾਈਨ ਵਾਲਾ 3212 ਰੁਪਏ, 1401 3361 ਰੁਪਏ, 1509 3251 ਰੁਪਏ। ਕੁੱਕੜਾਂ ਵਾਲੀ ਮੰਡੀ 1121 ਹੱਥ ਵਾਲਾ 4331 ਰੁਪਏ, 1121 ਕੰਬਾਈਨ ਵਾਲਾ 4135 ਰੁਪਏ, 1718 ਹੱਥ ਵਾਲਾ 3961 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਫਾਜ਼ਿਲਕਾ ਮੰਡੀ 1121 ਕੰਬਾਈਨ ਵਾਲਾ 3915 ਰੁਪਏ, 1718 ਕੰਬਾਈਨ ਵਾਲਾ 3525 ਰੁਪਏ, 1401 3400 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਕੋਟਕਪੂਰਾ ਮੰਡੀ 1718 ਕੰਬਾਈਨ ਵਾਲਾ 3565 ਰੁਪਏ, 1847 2780 ਰੁਪਏ, 1509 3000 ਰੁਪਏ, 1401 ਕੰਬਾਈਨ ਵਾਲਾ 3380 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਫਤਿਹਗੜ੍ਹ ਚੂੜੀਆਂ ਮੰਡੀ 1718 ਕੰਬਾਈਨ ਵਾਲਾ 3750 ਰੁਪਏ, 1718 ਹੱਥ ਵਾਲਾ 3880 ਰੁਪਏ, 1121 ਕੰਬਾਈਨ ਵਾਲਾ 4350 ਰੁਪਏ, 1121 ਹੱਥ ਵਾਲਾ 4250 ਰੁਪਏ, 1509 3150 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਮੁਕਤਸਰ ਮੰਡੀ 1121 ਹੱਥ ਵਾਲਾ 4185 ਰੁਪਏ, 1718 ਹੱਥ ਵਾਲਾ 3580 ਰੁਪਏ, 1692 ਹੱਥ ਵਾਲਾ 3150 ਰੁਪਏ, 1885 ਹੱਥ ਵਾਲਾ 3660 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਖਨੌਰੀ ਮੰਡੀ 1401 3490 ਰੁਪਏ, 1885 3680 ਰੁਪਏ, 1885 3900 ਰੁਪਏ, 1718 ਹੱਥ ਵਾਲਾ 3750 ਰੁਪਏ। ਅੰਬਾਲਾ ਸਿਟੀ 1121 4351 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਪੀਲੂਖੇੜਾ ਮੰਡੀ 1121 ਕੰਬਾਈਨ ਵਾਲਾ 3715 ਰੁਪਏ, 1121 ਹੱਥ ਵਾਲਾ 4410 ਰੁਪਏ, 1718 ਕੰਬਾਈਨ ਵਾਲਾ 3378 ਰੁਪਏ, 1718 ਹੱਥ ਵਾਲਾ 3921 ਰੁਪਏ, 1885 ਕੰਬਾਈਨ ਵਾਲਾ 3525 ਰੁਪਏ, 1885 ਹੱਥ ਵਾਲਾ 4078, 1401 3314 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਜੀਂਦ ਮੰਡੀ 1121 ਹੱਥ ਵਾਲਾ 4350 ਰੁਪਏ, 1718 ਹੱਥ ਵਾਲਾ 3871 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਤਿਹਾਬਾਦ ਮੰਡੀ ਦੀ। ਇੱਥੇ 1401 3430 ਰੁਪਏ, 1121 ਕੰਬਾਈਨ ਵਾਲਾ 3900 ਰੁਪਏ, 1718 ਹੱਥ ਵਾਲਾ 3645 ਰੁਪਏ, 1885 3755 ਰੁਪਏ। ਨਰਵਾਣਾ ਮੰਡੀ 1121 ਹੱਥ ਵਾਲਾ 4300 ਰੁਪਏ, 1885 ਹੱਥ ਵਾਲਾ 3900 ਰੁਪਏ, 1718 3470, 1718 ਹੱਥ ਵਾਲਾ 3800 ਰੁਪਏ, 1401 3400 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ।
ਰਾਣੀਆਂ ਮੰਡੀ 1401 3383 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਰੋਹਤਕ ਮੰਡੀ 1121 ਕੰਬਾਈਨ ਵਾਲਾ 3701 ਰੁਪਏ, 1121 ਹੱਥ ਵਾਲਾ 4411 ਰੁਪਏ, 1718 ਹੱਥ ਵਾਲਾ 3951 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਪੇਵਾ ਮੰਡੀ 1718 ਕੰਬਾਈਨ ਵਾਲਾ 3460 ਰੁਪਏ, 1718 ਹੱਥ ਵਾਲਾ 3880 ਰੁਪਏ, 1121 ਹੱਥ ਵਾਲਾ 4100 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕੈਥਲ ਮੰਡੀ ਦੀ। 1885 ਹੱਥ ਵਾਲਾ 4070 ਰੁਪਏ, 1401 3450 ਰੁਪਏ, 1718 3910 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਸਰਸਾ ਮੰਡੀ 1847 ਕੰਬਾਈਨ ਵਾਲਾ 2915 ਰੁਪਏ, 1401 3365 ਰੁਪਏ, 1509 ਲਗਭਗ 3296 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ PB1 ਦੀ, 2950 ਰੁਪਏ, 1718 3409 ਰੁਪਏ। ਰਤੀਆ ਮੰਡੀ 1401 ਕੰਬਾਈਨ ਵਾਲਾ 3463 ਰੁਪਏ, 1847 2911 ਰੁਪਏ, PB1 3131 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਟੋਹਾਣਾ ਮੰਡੀ 1401 3525 ਰੁਪਏ, 1718 3600 ਰੁਪਏ, 1121 3700 ਰੁਪਏ ਤੇ 1509 3265 ਰੁਪਏ, 1847 2915 ਰੁਪਏ, 1885 3580 ਰੁਪਏ ਕੰਬਾਈਨ ਵਾਲਾ, 1885 ਹੱਥ ਵਾਲਾ 3900 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਪਾਣੀਪਤ ਮੰਡੀ 1121 ਹੱਥ ਵਾਲਾ 4400 ਰੁਪਏ, 1718 3900 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਖੈਰ ਮੰਡੀ 1718 ਹੱਥ ਵਾਲਾ 3800 ਰੁਪਏ, 1847 2951 ਰੁਪਏ, 1401 3000 ਰੁਪਏ, 1509 ਹੱਥ ਵਾਲਾ 3061 ਰੁਪਏ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਕਿਸੇ ਮੇਰੇ ਕਿਸਾਨ ਵੀਰ ਨੇ ਜੋ ਝੋਨਾ ਆਪਦਾ ਮੰਡੀ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਵੇਚਿਆ, ਤਾਂ ਕਿਰਪਾ ਕਰਕੇ ਕਿਹੜੀ ਮੰਡੀ, ਕਿਹੜੀ ਵੈਰਾਈਟੀ, ਕੀ ਰੇਟ ਝੋਨਾ ਲੱਗਿਆ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਤੇ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਕਮੈਂਟਾਂ ਦੇ ਵਿੱਚ ਆਪਦੇ ਵਿਚਾਰ, ਮੰਡੀ ਦਾ ਮਾਹੌਲ ਜ਼ਰੂਰ ਦੱਸਿਆ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਤੇਜ਼ੀ ਜਾਂ ਮੰਦੀ ਆਉਣ ਦੀ ਕੀ ਤੁਹਾਨੂੰ ਸੰਭਾਵਨਾ ਲੱਗਦੀ ਹੈ। ਸੋ ਇਸ ਦੇ ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।